ਦੁੱਧ ਉਬਲ ਗਿਆ, ਘਰੇ ਸੁਨਾਮੀ ਆ ਗਈ। ਜਿੰਨੇ ਮੂੰਹ, ਓਨੀਆਂ ਗੱਲਾਂ। ਕੀ ਫ਼ਾਇਦਾ ਇੰਨੀ ਪੜ੍ਹਾਈ ਦਾ, ਨਿੱਕੀ ਜਿੰਨੀ ਗੱਲ ਦਾ ਵੀ ਧਿਆਨ ਨਹੀਂ। ਸੋਹਣੀ ਸ਼ਕਲ ਦਾ ਅਚਾਰ ਥੋੜ੍ਹਾ ਪਾਉਣਾ। ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂ, ਇੰਨੀ ਲਾਪਰਵਾਹ। ਅਨਪੜ੍ਹ ਵੀ ਇਸ ਤੋਂ ਸੌ ਦਰਜੇ ਚੰਗੀਆਂ ਏ। ਅਤੀਤ ਵਿੱਚ ਜਾਣੇ-ਅਣਜਾਣੇ ਹੋ ਗਈਆਂ ਗਲਤੀਆਂ ਦਾ ਵੀ ਜ਼ਿਕਰ ਹੋਣਾ ਸ਼ੁਰੂ ਹੋ ਗਿਆ। ਇੱਕ-ਇੱਕ ਗੱਲ ਮੇਰੇ ਸੀਨੇ ਵਿੱਚ ਖੰਜਰ ਬਣ ਚੁੱਭ ਰਹੀ ਸੀ। ਅੰਬਰ ਵਿੱਚ ਕਿਧਰੇ ਤਾਰਾ ਬਣ ਬੈਠਾ ਡੈਡੀ ਜੀ ਬੜਾ ਚੇਤੇ ਆਇਆ। ਅਖ਼ੀਰ ਹੰਝੂ ਵਗ ਤੁਰੇ। ਰਾਤਾਂ ਜਾਗ-ਜਾਗ ਕੀਤੀ ਔਖੀ ਪੜ੍ਹਾਈ ਬਾਰੇ ਹੁੰਦੀਆਂ ਚੁੱਭਵੀਆਂ ਗੱਲਾਂ ਸੁਣ ਇੰਜ ਲੱਗਾ ਕੋਈ ਸਾਰੀਆਂ ਡਿਗਰੀਆਂ ਖੋਹ ਕੇ ਲੈ ਗਿਆ ਹੋਵੇ। ਸ਼ੀਸ਼ੇ ਮੂਹਰੇ ਖਲੋਤੀ ਨੂੰ ਆਪਣੀ ਸ਼ਕਲ ਤੋਂ ਵੀ ਨਫ਼ਰਤ ਹੋ ਗਈ। ਸਭ ਕੁਝ ਭੱਦਾ ਅਤੇ ਬੇਢੰਗਾ ਲੱਗਣ ਲੱਗਾ। ਇੰਨੇ ਨੂੰ ਬਾਰ ਖੜਕਿਆ। ਕੰਮ ਵਾਲੀ ਬੀਜੀ ਸੀ। ਮੇਰੀਆਂ ਗਿੱਲੀਆਂ ਅੱਖਾਂ ਵੇਖ ਉਸੇ ਵੇਲੇ ਸਾਰੀ ਗੱਲ ਸਮਝ ਗਈ। ਮੈਨੂੰ ਝੱਟ ਆਪਣੇ ਗਲ ਨਾਲ ਲਾ ਲਿਆ। ਮੇਰੇ ਹੰਝੂ ਪੂੰਝੇ, ਦੁਪੱਟਾ ਠੀਕ ਕੀਤਾ, ਪਾਣੀ ਪਿਲਾਇਆ ਅਤੇ ਫੇਰ ਗੈਸ 'ਤੇ ਦੋ ਡੁੱਲ੍ਹਿਆ ਦੁੱਧ ਸਾਫ਼ ਕਰਦੀ ਹੋਈ ਆਖਣ ਲੱਗੀ, "ਫੇਰ ਕੀ ਹੋਇਆ ਧੀਏ? ਇੰਨੀਆਂ ਜ਼ਿੰਮੇਵਾਰੀਆਂ, ਇੱਕੋ ਵੇਲੇ ਕਿੰਨੇ ਪਾਸੇ ਦਾ ਧਿਆਨ। ਏਦਾਂ ਤਾਂ ਛੋਟੀ-ਮੋਟੀ ਗੱਲ ਦਾ ਅਕਸਰ ਹੋ ਹੀ ਜਾਇਆ ਕਰਦੀ। ਦਿਲ 'ਤੇ ਬਿਲਕੁਲ ਨਾ ਲਾਵੀਂ। ਤੇਰੀ ਯਾਦਸ਼ਕਤੀ ਦਾ ਤੇ ਸਾਰਾ ਮੁਹੱਲਾ ਗਵਾਹੀ ਭਰਦਾ। ਕਿਸੇ ਦਾ ਜਨਮਦਿਨ, ਤਿੱਥ-ਤਿਉਹਾਰ, ਜੰਮਣੇ ਅਤੇ ਸ਼ਗਨ ਸਵਾਰਥ ਦਾ ਦਿਨ ਸਭ ਤੋਂ ਪਹਿਲੋਂ ਤੇਰੀ ਵਧਾਈ ਵਾਲਾ ਸੁਨੇਹਾ ਹੀ ਤਾਂ ਅੱਪੜਦਾ ਏ।" ਮਿਸਰੀ ਘੁਲੇ ਬੋਲ, ਸਕੂਨ ਦਾ ਛਿੱਟਾ ਦਿੰਦੇ ਦੋ ਹੱਥ, ਆਪਣੇਪਣ ਵਾਲੀ ਤਿਲਸਮੀ ਨਜ਼ਰ, ਚਾਰੇ ਪਾਸੇ ਇੱਕ ਠੰਡੀ-ਮਿੱਠੀ ਚੁੱਪ ਜਿਹੀ ਪਸਰ ਗਈ। ਘੜੀਆਂ ਪਲਾਂ ਵਿੱਚ ਹੀ ਕੱਖੋਂ ਹੌਲੀ ਹੋ ਗਈ। ਮੈਂ ਇੱਕ ਵਾਰ ਫੇਰ ਪੈਰਾਂ ਸਿਰ ਹੋ ਗਈ। ਇੰਜ ਲੱਗਾ ਕੋਈ ਚੋਰੀ ਹੋ ਗਈਆਂ ਮੇਰੀਆਂ ਸਾਰੀਆਂ ਡਿਗਰੀਆਂ ਉਂਝ ਦੀਆਂ ਉਂਝ ਹੀ ਵਾਪਸ ਮੋੜ ਗਿਆ ਹੋਵੇ। ਹਰਪ੍ਰੀਤ ਸਿੰਘ ਜਵੰਦਾ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।